ਫਾਜ਼ਿਲਕਾ ਦੇ ਪਿੰਡ ਮੌਜਮ ਵਿਖੇ ਧੰਨ ਧੰਨ ਬਾਬਾ ਭੁੰਮਣ ਸ਼ਾਹ ਦੇ ਡੇਰੇ ਤੇ ਲੱਗਿਆ ਸਾਲਾਨਾ ਮੇਲਾ, ਲੱਗੀਆਂ ਰੌਣਕਾਂ, ਕਲਾਕਾਰਾਂ ਬੰਨੇ ਰੰਗ। ਫਾਜ਼ਿਲਕਾ ਦੇ ਪਿੰਡ ਮੌਜਮ ਵਿਖੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਧੰਨ ਧੰਨ ਬਾਬਾ ਭੁੰਮਣ ਸ਼ਾਹ ਦੇ ਡੇਰੇ ਤੇ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਗਿਆਰਾਂ ਬਾਰਾਂ ਮਾਘ, ਚੌਵੀ ਪੱਚੀ ਜਨਵਰੀ ਵਾਲੇ ਦਿਨ ਲਗਾਇਆ ਜਾਂਦਾ ਹੈ, ਜਿਸ ਵਿੱਚ ਪਹਿਲੇ ਦਿਨ ਖੇਲ ਕਬੱਡੀ ਕੁਸ਼ਤੀਆਂ ਦੇ ਮੁਕਾਬਲੇ ਕਰਵਾਏ ਜਾਂਦੇ ਹਨ ਅਤੇ ਦੂਸਰੇ ਦਿਨ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਮੇਲੇ ਦੇ ਵਿੱਚ ਪਹੁੰਚੇ ਸੁੱਚਾ ਰੰਗੀਲਾ ਅਤੇ ਮਨਦੀਪ ਮੈਂਡੀ ਨੇ ਰੰਗ ਬੰਨੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਬਾਬਾ ਜੀ ਦਾ ਅਤੁੱਟ ਲੰਗਰ ਦੋ ਦਿਨ ਲਗਾਤਾਰ ਇਸ ਮੇਲੇ ਦੌਰਾਨ ਵਰਤਾਇਆ ਜਾਂਦਾ ਹੈ ਅਤੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੁੰਦੀਆਂ ਹਨ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਫਾਜ਼ਿਲਕਾ ਦੇ ਪਿੰਡ ਮੌਜਮ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਧੰਨ ਧੰਨ ਬਾਬਾ ਭੁੰਮਣ ਸ਼ਾਹ ਦੇ ਡੇਰੇ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਮੇਲੇ ਦੀ ਸਟੇਜ ਤੇ ਅਤੇ ਮਿਲਾਉਂਦੇ ਹਾਂ ਮੇਲਾ ਕਮੇਟੀ ਨਾਲ, ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ। ਬਣੇ ਰਹਿਣਾ ਸਾਡੇ ਨਾਲ ਇਸ ਵੀਡੀਓ ਦੇ ਅਖੀਰ ਤੱਕ।
ਜੱਟ ਚੜ੍ਹਦਾ ਮਿਰਜ਼ਾ ਏ ਹਾਨੀ ਨੂੰ। ਜੱਟ ਚੜ੍ਹਦਾ ਮਿਰਜ਼ਾ ਖਾਨ ਵੱਡੀ ਭਾਬੀ ਲੈਂਦੀ, ਤੇ ਮੈਂ ਕਦੇ ਨਾ ਜ਼ੋਰ ਵਟਾਇਆ, ਹੋ ਜੱਟਾ ਕਦੇ ਨਾ ਆਇਆ, ਤੇ ਮੈਂ ਕਦੇ ਨਾ ਜ਼ੋਰ ਵਟਾਇਆ, ਵਟਾਇਆ, ਹੋ ਜੱਟਾ ਕਦੇ ਨਾ ਆਇਆ।
ਹੈਲੋ, ਉਹ ਮੈਂਡੀ ਨੂੰ ਬੋਲਣਾ, ਮੈਂਡੀ ਨੂੰ ਹਲਕਾ ਬੋਲਣਾ ਬੋਲੋ। ਸਵੇਰੇ ਡਾਕਟਰ ਕੋਲ ਜਾਣਾ ਪਵੇ, ਬਾਬਾ ਸਿੰਘ ਹੋਣੇ ਤੇ ਮੈਨੂੰ ਉੱਚ ਬੋਲੀ।
ਤੋਂ ਛੋਟੀ ਵਿਆਹ ਲਿਆ ਵਿਆਹ ਲਿਆ ਜੱਟਾ ਰੂਪ ਜੱਟੀ ਦਾ ਕਾਨਾ। ਏ ਹਾ ਏ ਹਾ। ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਮੇਰੇ ਪੇਕੀ ਲੈ ਆਈ। ਉਹ ਤੈਨੂੰ ਆ ਤੋਂ ਛੋਟੀ ਵਿਆਹ ਲਿਆ, ਮੈਂ ਜੱਟਾ ਰੂਪ ਜੱਟੀ ਦਾ। ਵੇ ਉਹ ਸਾਹਿਬਾ ਕਿਹੜੀ ਪਦਮਣੀ ਪਦਮਣੀ, ਉਹ ਵੀ ਰੰਨਾ ਵਰਗੀ ਰੰਨ ਵੇ। ਓਏ ਹੁਜਰ ਸ਼ਾਮਾਂ ਵਕੀਲ ਦੇ ਇੱਕ ਜੱਟੀ ਆਏ ਨੀ, ਮੈਂ ਪਕੜਾ ਦਨੀਆਂ ਪੀਰ ਦਾ ਮੇਰੇ ਸਿਰ ਦਾ ਸਾਈ। ਉਹ ਪੰਜ ਸੱਤ ਮਰਨ ਗਵਾਂਢਣਾ, ਬਾਕੀ ਰਹਿੰਦੀਆਂ ਨੂੰ ਤਾਪ। ਕੁੱਤੀ ਮਰੇ ਫਕੀਰ ਦੀ ਜਿਹੜੀ ਟਾਉ ਟਾਉ ਚੀਕ ਕਰੇ। ਗਲੀਆਂ ਹੋ ਲੈਣ ਸੁੰਨੀਆਂ ਸੁੰਨੀਆਂ, ਵਿੱਚ ਮਿਰਜ਼ਾ ਯਾਰ ਫਿਰੇ।
ਬਹੁਤ ਵਧੀਆ ਲੱਗਦਾ ਹੈ, ਹਰ ਸਾਲ ਮਨਾਇਆ ਜਾਂਦਾ ਹੈ ਔਰ ਗਿਆਰਾਂ ਬਾਰਾਂ ਨੂੰ, ਚੌਵੀ ਪੱਚੀ ਜਨਵਰੀ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਬਹੁਤ ਸੰਗਤਾਂ ਨੇ ਸੇਵਾ ਕੀਤੀ ਹੈ ਬੜੇ ਪ੍ਰੇਮ ਪਿਆਰ ਨਾਲ, ਬਹੁਤ ਸਤਿਕਾਰ ਨਾਲ। ਸਵੇਰ ਤੋਂ ਲੱਗੇ ਹਾਂ, ਸੇਵਾ ਹੀ ਕਰਦੇ ਪਏ ਹਾਂ, ਹੁਣ ਵੀ ਕਰ ਰਹੇ ਹਾਂ। ਜਦੋਂ ਤੱਕ ਲੰਗਰ ਚੱਲਦਾ ਰਹੇਗਾ, ਉਦੋਂ ਤੱਕ ਸੇਵਾ ਕਰਦੇ ਰਹਾਂਗੇ। ਔਰ ਸਾਰੇ ਵੀਰਾਂ ਨੇ ਬੜੀ ਸੇਵਾ ਕੀਤੀ ਹੈ। ਜਿਹੜੇ ਵੀਰ ਖੀਰਾਂ ਬਣਾ ਰਹੇ ਹਨ, ਸਬਜ਼ੀ ਬਣਾ ਰਹੇ ਹਨ, ਬਹੁਤ ਵਧੀਆ ਸਬਜ਼ੀ ਬਣੀ ਹੈ ਔਰ ਬੜੇ ਚਾਅ ਹੈ, ਸਾਰਿਆਂ ਨੂੰ ਖੁਸ਼ੀ ਹੈ, ਬੜੇ ਚਾਅ ਨਾਲ ਸੇਵਾ ਕਰ ਰਹੇ ਹਨ ਸਵੇਰ ਦੀ। ਸਾਰੇ ਵੀਰ ਲੱਗੇ ਹਨ ਭਾਂਡਿਆਂ ਤੇ, ਬਰਤਨਾਂ ਤੇ, ਧੋਣ ਵਾਲੇ ਬਰਤਨ, ਸਾਫ਼ ਕੀਤੇ ਹੋਏ ਬਰਤਨ ਇੱਥੇ ਲਿਆ ਕੇ ਵਰਤਾਉਣੇ, ਸਾਰਿਆਂ ਨੂੰ ਸੰਗਤਾਂ ਨੂੰ ਲੰਗਰ ਛਕਾਉਣਾ ਬੜੇ ਪ੍ਰੇਮ ਪਿਆਰ ਨਾਲ।
ਕਿਹੜੇ ਬਾਬਾ ਜੀ ਦਾ ਮੇਲਾ ਔਰ ਕਦੋਂ ਤੋਂ ਲੱਗ ਰਿਹਾ ਹੈ?
ਇਹ ਧੰਨ ਧੰਨ ਬਾਬਾ ਭੁੰਮਣ ਸ਼ਾਹ ਦਾ ਮੇਲਾ, ਇਹ ਬੜੇ ਚਿਰਾਂ ਤੋਂ ਬਣ- ਲੱਗ ਰਿਹਾ ਹੈ, ਬਹੁਤ ਚਿਰਾਂ ਤੋਂ ਲੱਗ ਰਿਹਾ ਹੈ। ਬੜੀ ਖੁਸ਼ੀ ਹੁੰਦੀ ਹੈ ਲੋਕਾਂ ਨੂੰ, ਬੜੇ ਬਹੁਤ ਬਹੁਤ ਦੂਰੋਂ ਲੋਕ ਚੱਲ ਕੇ ਆਉਂਦੇ ਨੇ।
ਸਾਲ ਵਿੱਚ ਕਿੰਨੀ ਵਾਰ?
ਸਾਲ ਦੇ ਵਿੱਚ ਇੱਕ ਵਾਰੀ ਲੱਗਦਾ ਜੀ।
ਕਿੰਨੇ ਦਿਨ ਲੱਗਦਾ ਔਰ ਕਿਹੜੀ ਤਰੀਕ ਨੂੰ?
ਦੋ ਦਿਨਾਂ ਨੂੰ, ਦੋ ਦਿਨਾਂ, ਚੌਵੀ ਤੇ ਪੱਚੀ ਤਰੀਕ ਨੂੰ ਲੱਗਦਾ ਹੈ, ਗਿਆਰਾਂ ਬਾਰਾਂ ਮਾਘ ਨੂੰ, ਜਨਵਰੀ ਚੌਵੀ ਪੱਚੀ ਨੂੰ।
ਠੀਕ ਹੈ ਜੀ। ਠੀਕ ਹੈ। ਲੰਗਰ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਨੇ?
ਉਧਰ ਕਲਾਕਾਰ ਦੇ ਪ੍ਰਬੰਧ ਹੁੰਦੇ ਨੇ। ਇਸ ਵਾਰੀ ਵੱਡਾ ਪੰਘੂੜਾ ਨਹੀਂ ਲੱਗਿਆ ਕਿਉਂਕਿ ਕਮੇਟੀ ਨੇ ਮਨਾ ਕਰਤਾ ਸੀ ਵੀ ਨੁਕਸਾਨ ਬਹੁਤ ਹੋਇਆ, ਇਸ ਲਈ ਵੱਡਾ ਪੰਘੂੜਾ ਨਹੀਂ ਲੱਗਿਆ ਇਸ ਵਾਰੀ। ਤੇ ਬਾਕੀ ਹੋਰ ਸਾਰਾ ਪ੍ਰੋਗਰਾਮ ਹੈ ਬੱਚਿਆਂ ਵਾਸਤੇ, ਛੋਟੇ ਜਿਹੜੇ ਬੇੜੇ ਲੱਗੇ ਆ, ਬੱਚੇ ਇੰਜੋਏ ਕਰ ਰਹੇ ਆ, ਛੋਟੇ ਛੋਟੇ ਬੱਚੇ ਜੰਪਿੰਗ ਲੱਗੇ ਹੋਏ ਆ।
ਹਰ ਸਾਲ ਅਖਾੜਾ ਲਗਾਇਆ ਜਾਂਦਾ ਹੈ?
ਹਾਂਜੀ ਹਾਂਜੀ।
ਇਸ ਵਾਰ ਕਿਹੜੇ ਕਲਾਕਾਰ ਨੇ ਜੋ ਬੁਲਾਇਆ ਗਿਆ ਸੀ?
ਇਸ ਵਾਰੀ ਸ਼ੋ ਮੈਂ ਤਾਂ ਨਹੀਂ ਗਿਆ, ਪਰ ਗਾਇਕ ਲਿਆਏ ਨੇ, ਵਧੀਆ ਚੱਲਦਾ ਰਿਹਾ। ਆਪਾਂ ਤਾਂ ਗਏ ਨਹੀਂ, ਸੇਵਾ ਕਰਦੇ ਰਹੇ ਹਾਂ। ਹਾਂ।
ਆ ਬਾਬੇ ਭੁੰਮਣ ਸ਼ਾਹ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਇਹ ਹਰ ਸਾਲ ਮੇਲਾ ਲੱਗਦਾ ਹੈ, ਮਾਘ ਦਾ ਮੇਲਾ ਗਿਆਰਾਂ ਅਤੇ ਬਾਰਾਂ ਨੂੰ ਮਨਾਇਆ ਜਾਂਦਾ ਹੈ। ਇਹ ਮੇਲਾ ਕਿਹੜਾ ਲੱਗਿਆ ਸੀ, ਦੋ ਸੌ ਅਠੱਤਰਵਾਂ ਦੋ ਸੌ ਅਠੱਤਰਵਾਂ ਮੇਲਾ, ਮਾਘ ਮੇਲਾ ਮਨਾਇਆ ਗਿਆ ਹੈ। ਸੰਗਤਾਂ ਬਹੁਤ ਪੁੱਜੀਆਂ ਹਨ, ਅੱਗੇ ਵੀ ਆਉਂਦੀਆਂ ਹਨ, ਇਸੇ ਤਰ੍ਹਾਂ ਆਉਂਦੀਆਂ ਰਹਿਣਗੀਆਂ। ਮਾਲਕ ਤੰਦਰੁਸਤੀਆਂ ਬਖਸ਼ੇ, ਮਾਲਕ ਵਾਧੇ ਕਰੇ। ਇਸੇ ਤਰ੍ਹਾਂ ਬਹੁਤ ਪ੍ਰਬੰਧ ਹੈਗੇ ਹਨ, ਮਾਲਕ ਇਸੇ ਤਰ੍ਹਾਂ ਹੀ ਪ੍ਰਬੰਧ ਵਧਾਉਂਦਾ ਰਹੇ, ਇਸੇ ਤਰ੍ਹਾਂ ਹੀ ਕੰਮ ਕਾਜ, ਤਾਕਤਾਂ, ਤੰਦਰੁਸਤੀ ਸਰੀਰ ਨੂੰ ਬਖਸ਼ੇ। ਜੈਕਾਰਾ ਬਾਬੇ ਭੁੰਮਣ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਘੁੰਮਣ ਸ਼ਾਹ ਦਾ ਬੋਲ ਸਾਚੇ ਦਰਬਾਰ ਕੀ ਜੈ। ਇਹ ਸਾਰੇ ਨਗਰ ਦੇ ਸਹਿਯੋਗ ਨਾਲ ਮੇਲਾ ਲੱਗਦਾ ਪਿੰਡ ਦਾ। ਬਹੁਤ ਵਧੀਆ ਇੱਥੇ ਪ੍ਰਬੰਧ ਹੁੰਦੇ ਆ, ਜਿੱਦਾਂ ਕਲਾਕਾਰ ਕਬੱਡੀ ਦੇ ਵੀ ਸ਼ੋਅ ਮੈਚ ਤੇ ਜਿੱਦਾਂ ਪੰਗੂੜੇ ਵਗੈਰਾ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਜਿੱਦਾਂ ਖੀਰ ਦਾ ਪ੍ਰਬੰਧ, ਲੱਖ ਲੱਖ ਵਧਾਈਆਂ ਹੋਣ ਸੰਗਤਾਂ ਆਉਣ ਤੇ। ਤੇ ਸਾਰੇ ਨਗਰ ਦੇ ਸਹਿਯੋਗ ਨਾਲ ਬਹੁਤ ਵਧੀਆ ਮੇਲੇ ਦੇ ਪ੍ਰਬੰਧ ਤੇ ਅੱਗੇ ਤੋਂ ਵੀ ਚੱਲਦੇ ਰਹਿਣਗੇ। ਲੱਖ ਲੱਖ ਖੁਸ਼ੀਆਂ ਹੋਣ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਕਹਿੰਦੇ ਆ ਜੀ, ਤੁਹਾਡਾ ਵੀ welcome, most welcome, ਜੀ ਆਇਆਂ ਤੁਹਾਨੂੰ ਵੀ ਕਹਿੰਦੇ ਆ ਜੀ। ਤੇ ਬਾਕੀ ਪ੍ਰਮਾਤਮਾ ਜਿੰਨੀ ਕੋਈ ਸੇਵਾ ਲਵੇਗਾ ਕਰਦੇ ਰਵਾਂਗੇ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਾਲ ਦੇ ਹਰ ਸਾਲ ਦੇ ਵਿੱਚ ਅਸੀਂ ਵੱਧ ਤੋਂ ਵੱਧ ਲੰਗਰ ਪਾਣੀ ਜਿਹੜਾ ਵੀ ਹੈ ਸੰਗਤਾਂ ਨੂੰ ਸੰਗਤਾਂ ਨੂੰ ਖਵਾਉਂਦੇ ਹੈ ਤੇ ਅਸੀਂ ਹੋਰ ਵੀ ਵਧਾਵਾਂਗੇ ਮੇਲੇ ਨੂੰ। ਤੇ ਮੇਲਾ ਜਿਹੜਾ ਸਾਡਾ ਹੈ ਬਹੁਤ ਸੁੱਖ ਸ਼ਾਂਤੀ ਨਾਲ ਹਰ ਸਾਲ ਜਿਹੜਾ ਹੈ ਲੱਗਦਾ ਹੈ ਤੇ ਲੰਗਰ ਪਾਣੀ ਸਾਰੀ ਸੰਗਤ ਜਿਹੜਾ ਹੈ ਰੱਜ ਤੇ ਜਾਂਦੀ ਏ। ਕਿਸੇ ਤਰ੍ਹਾਂ ਦਾ ਕੋਈ ਅੱਜ ਤੋੜੀ ਲਾਂਭਾ ਨਹੀਂ ਆਇਆ। ਲੰਗਰ ਸਾਡਾ ਖੀਰ ਔਰ ਪੂੜੀਆਂ ਛੋਲੇ ਦਾ ਲੰਗਰ ਵੀ ਚੱਲਦਾ ਹੈ, ਲੰਗਰ ਵੀ ਚੱਲਦਾ ਹੈ, ਬਹੁਤ ਵੀ ਲੰਗਰ ਪਾਣੀ ਦੀ ਬਹੁਤ ਸੇਵਾ ਹੁੰਦੀ ਹੈ ਇੱਥੇ।
ਸੰਗਤਾਂ ਦਾ ਸਹਿਯੋਗ ਕਿੱਦਾਂ ਦਾ ਹੈ?
ਸੰਗਤ ਸਾਨੂੰ ਬਹੁਤ ਸਹਿਯੋਗ ਦਿੰਦੀ ਹੈ, ਪਿੰਡ ਸਾਰੇ ਦਾ ਸਹਿਯੋਗ ਹੈ, ਸਾਰਾ ਪਿੰਡ ਪੂਰਾ ਸਾਥ ਦਿੰਦਾ ਹੈ, ਕਿਸੇ ਤਰ੍ਹਾਂ ਦੀ ਇੱਥੇ ਕੋਈ ਕਮੀ ਨਹੀਂ ਜੀ।
ਜੀ, ਅ, ਸੰਗਤਾਂ ਨੂੰ ਸੰਦੇਸ਼ ਜਾਂ ਕੋਈ ਅਪੀਲ ਕਰਨਾ ਚਾਹੋਗੇ?
ਅਸੀਂ ਤੇ ਇਹੋ ਕਹਿੰਦੇ ਹਾਂ ਜੀ, ਸੰਗਤਾਂ ਹਰ ਸਾਲ ਇਸੇ ਤਰ੍ਹਾਂ ਜੁੜੀ ਰਵੇ ਤੇ ਮੇਲੇ ਨੂੰ ਵਧਾਈ ਰੱਖੇ ਤੇ ਸੁੱਖ ਸ਼ਾਂਤੀ ਨਾਲ ਜਿਹੜਾ ਮੇਲਾ ਲੱਗਦਾ ਰਹੇ ਹਰ ਸਾਲ।
ਤੁਸੀਂ ਸਰ ਮੌਜੂਦਾ ਸਰਪੰਚ ਹੋ?
ਹਾਂਜੀ।
ਤੁਹਾਡਾ ਸ਼ੁਭ ਨਾਮ ਕੀ ਹੈ?
ਬੱਗੂ ਸਿੰਘ ਜੀ।
ਜੀ। ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਨੇ ਅਖਾੜੇ ਜਾਂ ਘੋਲ ਕਬੱਡੀ ਵਗੈਰਾ?
ਬਸ ਸਾਡੇ ਜੀ ਕਬੱਡੀ ਵੀ ਹੁੰਦੀ ਏ ਤੇ ਆਪਣੇ ਰੇਡੀਓ ਸਿੰਗਰ ਆਉਂਦੇ ਨੇ, ਕਲਾਕਾਰ ਵੀ ਬੋਲਦੇ ਨੇ।
ਜੀ। ਜੀ। ਜੀ।
ਕਦੇ ਵੀ ਕਿਸੇ ਹਰ ਸਾਲ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਹੋਇਆ, ਬਹੁਤ ਸੁੱਖ ਸ਼ਾਂਤੀ ਨਾਲ ਸਾਰਾ ਪ੍ਰੋਗਰਾਮ ਵਧੀਆ ਚੱਲਦਾ ਹੈ ਜੀ।
ਜੀ। ਜੀ।
ਹਾਂਜੀ, ਸ਼ੁਭ ਨਾਮ ਜੀ?
ਹਾਂਜੀ
ਰਜੇਸ਼ ਧਵਨ।
ਧਵਨ ਜੀ, ਮੇਲਾ ਮੌਜਮ ਦੇ ਵਿੱਚ ਜੋ ਬੜਾ ਸ਼ਾਨਦਾਰ ਲਗਾਇਆ ਗਿਆ, ਕਦੋਂ ਤੋਂ ਲੱਗ ਗਿਆ, ਕਿਹੜੇ ਬਾਬਾ ਜੀ ਦਾ ਮੇਲਾ?
ਮੇਲਾ ਵੀਰ ਜੀ ਇਹ ਬੜੇ ਪੁਰਾਣੇ ਟਾਈਮ ਤੋਂ ਲੱਗ ਰਿਹਾ ਹੈ।
ਜੀ।
ਮੈਂ ਤਾਂ ਜਦੋਂ ਦਾ ਹੋਸ਼ ਸੰਭਾਲੀ ਏ ਵੇਖਦਾ ਹੀ ਆਣਾ, ਦਿਨੋਂ ਦਿਨ ਵੱਧਦਾ ਹੀ ਜਾਂਦਾ ਹੈ ਬਾਬੇ ਦੀ ਕਿਰਪਾ ਨਾਲ।
ਜੀ।
ਬਾਬਾ ਭੁੰਮਨ ਸ਼ਾਹ ਦੀ ਬੜੀ ਕਿਰਪਾ ਹੈ ਸਾਰੇ ਪਿੰਡ ਤੇ ਵੀ, ਸਾਡੀ ਕਮੇਟੀ ਤੇ ਵੀ, ਸਾਡੇ ਧਵਨ ਪਰਿਵਾਰ ਤੇ ਵੀ।
ਜੇ ਗੱਲ ਕਰੀਏ ਸਹਿਯੋਗ ਦੀ ਤਾਂ ਇਹ ਜਿਹੜੇ ਮੇਲੇ ਹੁੰਦੇ ਨੇ, ਵੱਡਾ ਉਪਰਾਲਾ ਕਰਨਾ ਪੈਂਦਾ ਤੇ ਸੰਗਤਾਂ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ?
ਬਹੁਤ ਸੰਯੋਗ ਹੈ ਜੀ, ਜਿੰਨਾ ਕਹੀਏ ਓਨਾ ਹੀ ਥੋੜ੍ਹਾ ਹੈ। ਸਾਡੇ ਪਿੰਡ 'ਚ ਬਹੁਤ ਸੰਯੋਗ ਹੈ, ਸਾਰੀ ਸੰਗਤ ਵੱਧ ਤੋਂ ਵੱਧ ਸੇਵਾ ਕਰਦੀ ਹੈ, ਇੱਥੇ ਆ ਕੇ ਦਿਨ ਰਾਤ ਸੇਵਾ ਵੀ ਕਰਦੀ ਹੈ, ਸ਼ਰਧਾ ਭਾਵਨਾ ਨਾਲ ਦਾਨ ਵੀ ਕਰਦੀ ਹੈ।
ਜੀ।
ਹਾਂਜੀ, ਪ੍ਰਬੰਧ ਵੀਰੇ ਸਭ ਪੂਰੇ ਹੁੰਦੇ ਨੇ ਪ੍ਰਬੰਧ।
ਪ੍ਰਬੰਧ ਕਿਸ ਤਰ੍ਹਾਂ ਦੇ ਹੁੰਦੇ ਨੇ ਮੇਲੇ ਦੇ ਵਿੱਚ?
ਹਾਂਜੀ,
ਤੇ ਗੱਲ ਕਰੀਏ ਸਮਾਂ ਕਦ, ਕਿਹੜੇ ਮਹੀਨੇ ਦੇ ਵਿੱਚ ਲੱਗਦਾ ਮੇਲਾ?
ਇਹ ਮਾਘ ਦੀ ਗਿਆਰਾਂ ਤੇ ਬਾਰਾਂ ਨੂੰ ਲੱਗਦਾ ਜੀ।
ਜੀ।
ਬਾਈ ਜਨਵਰੀ ਨੂੰ ਪਾਠ ਰੱਖੇ, ਨਹੀਂ ਪਾਠ ਰੱਖਿੰਦਾ ਬਾਈ ਜਨਵਰੀ ਨੂੰ
ਨਹੀਂ, ਚੌਵੀ ਤੇ ਪੱਚੀ ਜਨਵਰੀ।
ਜੀ।
ਤੇ ਚੌਵੀ ਨੂੰ ਭੋਗ ਪੈਂਦਾ।
ਜੀ।
ਹਾਂਜੀ, ਪੱਚੀ।
ਜੇ ਸੰਗਤਾਂ ਨੂੰ ਬੇਨਤੀ ਜਾਂ ਕੋਈ ਸੰਦੇਸ਼ ਕਰਨਾ ਚਾਹੋ?
ਸੰਗਤਾਂ ਨੂੰ ਬੇਨਤੀ ਹੈ ਵੀ ਆਦਾ ਵਧੀਆ ਪ੍ਰੇਮ ਪਿਆਰ ਨਾਲ ਮੇਲਾ ਵੇਖੋ, ਕੋਈ ਨਸ਼ਾ ਪਤਾ ਨਾ ਕਰੋ, ਲੜਾਈ ਝਗੜਾ ਨਾ ਹੋਵੇ ਤਾਂ ਇਹ ਅਗਾਂਹ ਵੀ ਵੱਧਦਾ ਜਾਵੇ।
ਹਾਂਜੀ ਜੀ।
ਨਾ ਨਰਾਇਣ ਲਾਲ ਧਵਨ, ਧੰਨ ਧੰਨ ਬਾਬਾ ਭੁੰਮਣ ਸ਼ਾਹ।
ਹਾਂਜੀ।
ਸਾਡਾ ਪਿੰਡ ਸੀ ਜੱਸੋ ਕੀ ਪਾਕਿਸਤਾਨ, ਤੇ ਸਾਡਾ ਸਾਰਾ ਪਰਿਵਾਰ ਉਹ ਤੋਂ ਉੱਠ ਗਿਆ ਹੈ।
ਜੀ। ਜੀ।
ਤੇ ਬਾਬੇ ਜੀ ਇੰਨੀ ਮਹਿਮਾ ਸੀ, ਕੋਈ ਨਾ ਨੇਚਾ ਨਾਲ ਪੁੱਤਰ ਨੂੰ ਦੁੱਧ ਮੰਗ ਲਵੇ ਨਾ ਤੇ ਛੜੀ ਬਈ ਤੇ ਪੰਡ ਪੰਡ ਸਾਰਾ ਕਰੇ ਮਾਰਾ ਦੁੱਧ ਪੁੱਤਰ ਦਿੰਦਾ, ਜੋ ਮੰਗਣਾ ਦਿੰਦਾ ਹੈ।
ਜੀ।
ਬੜੀ ਦਇਆ ਮਹਾਰਾਜ ਦੀ, ਤੇ ਸਾਰੇ ਪਰਿਵਾਰ ਦਾ ਬੜਾ ਸਹਿਯੋਗ ਹੈ, ਸਾਰੇ ਪਿੰਡ ਦਾ ਤੇ ਸਾਡੇ ਸਰਪੰਚ ਸਾਹਿਬ ਦਾ ਬੜਾ ਸਹਿਯੋਗ ਹੈ। ਆ ਸਾਡੇ ਸਵੇਰ ਦੇ ਆਏ ਨੇ ਕਰਮਚਾਰੀ ਤੇ ਇੱਥੇ ਬੈਠੇ ਹੀ ਨੇ, ਕੋਈ ਗੇੜਾ ਮਾਰਨ ਲੋੜ ਨਹੀਂ ਪਈ, ਤੇ ਬਹੁਤ ਵਧੀਆ ਮੇਰੇ ਵਧੀਆ ਪਰਿਵਾਰ।
ਹਾਂਜੀ ਭਾਈ।
ਮੇਰਾ ਸ਼ੁਭ ਨਾਮ ਦੀਪਕ ਕੁਮਾਰ ਜੀ।
ਜੀ।
ਤੇ ਸਾਡਾ ਪਿੰਡ 'ਚ ਮੇਲਾ ਜੀ ਬੜੇ ਸਾਲਾਂ ਤੋਂ ਲੱਗ ਰਿਹਾ ਜੀ। ਬਾਬਾ ਜੀ ਦੇ ਸਹਿਯੋਗ ਨਾਲ ਇੱਥੇ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ।
ਹਾਂਜੀ।
ਇਹ ਮੇਲਾ ਜੀ ਚੌਵੀ ਤੇ ਪੱਚੀ ਜਨਵਰੀ ਦਾ ਲੱਗਦਾ ਜੀ। ਇੱਥੇ ਕਾ ਆਪਣੇ ਜੀ ਕਲਾਕਾਰ ਤੇ ਲੰਗਰ ਵੀ ਦਿਨ ਰਾਤ ਚਲਾਇਆ ਜਾਂਦਾ ਜੀ ਤੇ ਪੂਰੇ ਪਿੰਡ ਦਾ ਸਹਿਯੋਗ ਹੈ ਜੀ। ਸਾਡੀ ਤੇ ਹੀ ਹੈਗੀ ਜੀ, ਪੂਰੇ ਸਹਿਯੋਗ ਨਾਲ ਮੇਲਾ ਹਮੇਸ਼ਾ ਚੱਲਦਾ ਰਹੇ ਜੀ। ਤੇ ਅਸੀਂ ਤਾਂ ਕਹਿੰਦੇ ਪੂਰੇ ਪਿੰਡ ਦਾ ਇਕੱਠ ਇਸੇ ਤਰ੍ਹਾਂ ਬਰਕਰਾਰ ਰਹੇ ਤੇ ਮੇਲਾ ਵੱਧਦਾ ਫੁੱਲਦਾ ਰਹੇ ਜੀ। ਧੰਨਵਾਦ ਜੀ।